ਇੱਕ ਆਪਣੇ ਕੋਲ ਆ ਸਪੈਕਸ ਵਿੱਚ ਆਇਆ ਸੀਗਾ, ਪਹਿਲੇ ਕੈਮਰਾ ਆਇਆ ਸੀਗਾ, ਉਹ ਨਜ਼ਰ ਆਂਦਾ ਸੀਗਾ। ਹੁਣ ਇਹ ਸਪੈਕਸ ਵਿੱਚ ਤੁਸੀਂ ਆ ਜ਼ੂਮ ਕਰੋ ਹਾਂ, ਇਹਦੇ ਵਿੱਚ ਕੈਮਰਾ ਨਜ਼ਰ ਹੀ ਆਣਾ ਹੈਗਾ ਵੀ ਕੈਮਰਾ ਲੱਗਿਆ ਕਿੱਥੇ ਹੋਇਆ ਜੀ।
ਅੱਛਾ, ਐਨਕ ਦੇ ਵਿੱਚ ਹੀ ਕੈਮਰਾ, ਪਤਾ ਨਹੀਂ ਲੱਗਣਾ ਕਿੱਥੇ ਆ।
ਹਾਂਜੀ ਹਾਂਜੀ। ਔਰ ਜਿਨ੍ਹਾਂ ਨੇ ਆਪਣੇ ਸ਼ੀਸ਼ੇ ਦੂਸਰੇ ਨਿਗਾਹ ਵਾਲੇ ਫਿੱਟ ਕਰਵਾ ਕੇ ਕਰਵਾਣੇ ਨੇ, ਉਹਨਾਂ ਨੂੰ ਸਪੈਸ਼ਲ ਨਿਗਾਹ ਵਾਲੇ ਸ਼ੀਸ਼ੇ ਤਿਆਰ ਕਰਵਾ ਕੇ ਫਿੱਟ ਕਰਵਾ ਦਾਂਗੇ, ਉਹਦਾ ਚਾਰ ਸੌ ਰੁਪਈਆ ਖਰਚਾ ਰਹੇਗਾ।
ਅੱਛਾ, ਉਹ ਵੀ ਹੋ ਜਾਣਗੇ।
ਇਹ ਸਾਰੇ ਜਿਨ੍ਹਾਂ ਦੇ ਵਾਈਫਾਈ ਨਹੀਂ ਲੱਗਿਆ ਹੋਇਆ, ਉਹਨਾਂ ਵਾਸਤੇ ਫੋਰ ਜੀ ਬੇਸ ਵਾਲਾ ਸਿਮ ਕੈਮਰਾ ਲੈ ਕੇ ਆਏ ਆ।
ਓਕੇ ਵੀਰੇ,
ਪਹਿਲੇ ਫੋਰ ਜੀ ਸਪੋਰਟ ਕਰਦਾ ਸੀ, ਹੁਣ ਇਹਦੇ ਵਿੱਚ ਫਾਈਵ ਜੀ ਵੀ ਸਪੋਰਟ ਕਰੇਗਾ ਜੀ।
ਕਿੰਨੇ ਦਾ ਇਹ?
ਇਹ ਚੌਵੀ ਸੌ ਪੰਜਾਹ ਰੁਪਏ ਦਾ, ਇੱਕ ਸਾਲ ਦੀ ਗਾਰੰਟੀ, ਵਾਟਰਪ੍ਰੂਫ ਕੈਮਰਾ ਰਹੇਗਾ, ਤਿੰਨ ਸੌ ਸੱਠ ਚਾਰੇ ਪਾਸੇ ਘੁੰਮੇਗਾ ਔਰ ਨੱਬੇ ਡਿਗਰੀ ਅਪ ਐਂਡ ਡਾਊਨ ਘੁੰਮੇਗਾ ਜੀ। ਉਸ ਤੋਂ ਬਾਅਦ ਆਪਣੇ ਕੋਲ ਆਹ ਦੇਖੋ, ਹਿਡਨ ਕੈਮਰੇ ਆ ਚੁੱਕੇ ਹੋਏ ਨੇ, ਇਹ ਸਿਕਿਉਰਿਟੀ ਵਾਸਤੇ ਤੁਸੀਂ ਆਪਣੇ ਕੋਲ ਲੈ ਸਕਦੇ ਹੋ।
ਇਹਦੇ ਵਿੱਚ ਵੀ ਕੈਮਰਾ?
ਇਹਦੇ ਵਿੱਚ ਵੀ ਕੈਮਰਾ ਹੈ ਜੀ। ਉਸ ਤੋਂ ਬਾਅਦ ਐਕਸਟੈਂਸ਼ਨ ਬੋਰਡ ਆ ਗਿਆ, ਇਹਦੇ ਵਿੱਚ ਵੀ ਕੈਮਰਾ ਹੈ। ਇੱਕ ਅਸੀਂ ਜਿਹੜੇ ਵਲੋਗਿੰਗ ਕਰਦੇ ਨੇ ਨਾ, ਉਹਨਾਂ ਵਾਸਤੇ ਅਸੀਂ ਬਹੁਤ ਵਧੀਆ ਇੱਕ ਆਈਟਮ ਲੈ ਕੇ ਆਏ ਹੋਏ ਆ। ਆਹ ਦੇਖੋ, ਇਹ ਬਹੁਤ ਘੱਟ ਬਜਟ ਦੇ ਵਿੱਚ ਅਸੀਂ ਚੀਜ਼ ਲੈ ਕੇ ਆਏ ਹੋਏ ਆ। ਇਹਦਾ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਸਿਰਫ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ। ਫੋਰ ਕੇ ਕੈਮਰੇ ਦੀ ਕਲੈਰਿਟੀ ਰਹੇਗੀ। ਮੈਂ ਤੁਹਾਨੂੰ ਕੈਮਰਾ ਚੈੱਕ ਕਰਾਨਾ ਔਰ ਕੈਮਰਾ ਵੀ ਵਾਟਰਪ੍ਰੂਫ ਰਹੇਗਾ ਜੀ। ਆਹ ਦੇਖੋ ਭਾਜੀ, ਕਲੈਰਿਟੀ ਕੈਮਰੇ ਇਹ ਜਿਹੜੇ, ਹਾਂਜੀ, ਵਾਟਰਪ੍ਰੂਫ ਜੀ।
ਓਕੇ, ਵਾਟਰਪ੍ਰੂਫ ਆ।
ਇਹ ਕੇਸ ਇੱਕ ਅਸੀਂ ਪਿੱਛੇ ਤੁਹਾਨੂੰ ਦਿਖਾਇਆ ਸੀਗਾ ਨਾ, ਅਸੀਂ ਹੁਣ ਇਹ ਕੈਮਰਾ ਲੈ ਕੇ ਆਏ ਆ, ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ।
ਓਕੇ,
ਇਹ ਜਹਾਜ਼ ਕੈਮਰਾ ਆਪਣੇ ਕੋਲ ਅਵੇਲੇਬਲ ਹੋ ਚੁੱਕਿਆ ਸੋਲਰ ਵਾਲਾ।
ਸੋਲਰ ਵਾਲਾ ਇਹ?
ਸੋਲਰ ਵਾਲਾ, ਤੀਹ ਘੰਟੇ ਬੈਟਰੀ ਬੈਕਅਪ ਇਹਦਾ ਕੈਮਰੇ ਦਾ ਆਪਣਾ। ਸਾਰਿਆਂ ਦੀ ਜਿਹੜੀ ਕੈਮਰਿਆਂ ਦੀ ਕਲੈਰਿਟੀ ਤੁਹਾਨੂੰ ਟੌਪ ਕਲਾਸ ਮਿਲੇਗੀ। ਤੁਹਾਨੂੰ ਲਾਈਵ ਇੱਥੇ ਚਲਾ ਕੇ, ਚੈੱਕ ਕਰਵਾ ਕੇ, ਐਕਟੀਵੇਟ ਕਰਕੇ ਕੈਮਰਾ ਦਵਾਂਗੇ।
ਓਕੇ,
ਤੁਸੀਂ ਸਿਰਫ ਜਾ ਕੇ ਆਪਣੇ ਖੇਤਾਂ 'ਚ ਫਿੱਟ ਕਰਨਾ ਹੈ।
ਇਹ ਕਿੰਨੇ ਦਾ?
ਇਹ ਤੁਹਾਨੂੰ ਅਠਾਰਾਂ ਸੌ ਰੁਪਏ ਦਾ ਪਏਗਾ ਸੋਲਰ ਵਾਲਾ ਕੈਮਰਾ, ਤੀਹ ਘੰਟੇ ਦੀ ਬੈਟਰੀ ਬੈਕਅਪ ਤੇ ਕੈਮਰੇ ਦੀ ਗਾਰੰਟੀ ਦੋ ਸਾਲ ਦੀ ਮਿਲੇਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, Field Ganj ਸੋਲਾਂ ਨੰਬਰ ਕੂਚੇ, ਦਰਸ਼ਨ ਹਲਵਾਈ ਦੇ ਨਾਲ ਬਾਬੇ ਨਾਨਕ ਦੀ ਹੱਟੀ ਤੇ ਖੜੇ ਆ। ਤੁਹਾਨੂੰ ਇਲੈਕਟ੍ਰੋਨਿਕ ਆਈਟਮਾਂ ਦਿਖਾਉਣੇ ਆਪਾਂ ਹੋਰ ਅੱਜ। ਪਹਿਲਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਬਾਈ ਦੀ ਤੇ ਨਵੀਆਂ ਆਈਟਮਾਂ ਦਿਖਾਉਣੇ ਤੁਹਾਨੂੰ ਹੋਰ। ਆਜੋ, ਰੇਟ ਘੱਟ ਤੇ ਗਾਰੰਟੀ ਵਿੱਚ ਹੋਣਗੀਆਂ। ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ ਸਾਰੇ teji kaind page ਵਾਲਿਆਂ ਨੂੰ, ਭਰਾਵਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ। ਦੋਸਤੋ, ਤੁਹਾਨੂੰ ਪਤਾ ਅਸੀਂ ਸਿਕਿਉਰਿਟੀ ਰੀਜ਼ਨ ਵਾਸਤੇ ਬੜੇ ਬੜੇ ਵਧੀਆ ਗੈਜਟਸ ਲੈ ਕੇ ਆਉਂਦੇ ਰਹਿੰਦੇ ਆ। ਅਸੀਂ ਪਿੱਛੇ ਵੀ ਦਿਖਾਈ ਸੀਗੇ, ਸਾਡੇ ਕੋਲ ਪਹਿਲੇ ਪੰਜ ਮੀਟਰ ਤਾਰ ਵਾਲਾ ਵਾਇਰ ਵਾਲਾ ਕੈਮਰਾ ਲਿਆਂਦਾ ਸੀਗਾ, ਹੁਣ ਆਪਣੇ ਕੋਲ ਨਾ ਦਸ ਮੀਟਰ ਵਾਇਰ ਵਾਲਾ ਤਾਰ ਵਾਲਾ ਕੈਮਰਾ ਆ ਗਿਆ ਹੋਇਆ ਜੀ।
ਦਸ ਮੀਟਰ ਨਾਲ ਤਾਂ ਮੈਨੂੰ
ਦਸ ਮੀਟਰ ਤਾਰ ਮਿਲੇਗੀ ਔਰ ਇਹ ਜੈਕ ਦੇ ਨਾਲ ਅਟੈਚ ਕਰਕੇ ਅਸੀਂ ਜਿੱਥੇ ਵੀ ਕੋਈ ਸਮਾਨ ਆਪਣਾ ਡਿੱਗ ਜਾਂਦਾ, ਕੋਈ ਨਾਲੇ ਪਰਨਾਲੇ 'ਚ, ਕਿਸੇ ਵੀ ਚੀਜ਼ 'ਚ, ਜਾਂ ਜਿਹੜੇ ਇੰਜੀਨੀਅਰ ਨੇ ਵਰਕਰ ਵਰਕਰ ਕਰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਇਹ ਕੈਮਰਾ ਦਿੱਤਾ ਹੈ। ਐਪ ਡਾਊਨਲੋਡ ਕਰਨਾ, ਤੁਹਾਡੇ ਫੋਨ ਤੇ ਲਾਈਵ ਚੱਲੇਗਾ। ਉਸ ਤੋਂ ਬਾਅਦ ਆਪਣੇ ਕੋਲ ਆਹ ਦੇਖੋ, ਹਿਡਨ ਕੈਮਰੇ ਆ ਚੁੱਕੇ ਹੋਏ ਨੇ, ਇਹ ਸਿਕਿਉਰਿਟੀ ਵਾਸਤੇ ਤੁਸੀਂ ਆਪਣੇ ਕੋਲ ਲੈ ਸਕਦੇ ਹੋ।
ਇਹਦੇ ਵਿੱਚ ਵੀ ਕੈਮਰਾ?
ਇਹਦੇ ਵਿੱਚ ਵੀ ਕੈਮਰਾ ਹੈ ਜੀ। ਉਸ ਤੋਂ ਬਾਅਦ ਐਕਸਟੈਂਸ਼ਨ ਬੋਰਡ ਆ ਗਿਆ, ਇਹਦੇ ਵਿੱਚ ਵੀ ਕੈਮਰਾ ਹੈ। ਇਹ ਕੈਮਰਿਆਂ ਦੀ ਸਾਰਿਆਂ ਦੀ ਕਲੈਰਿਟੀ ਜਿਹੜੀ ਪੰਜ ਮੈਗਾਪਿਕਸਲ ਰਹੇਗੀ ਜੀ।
ਕਿੰਨੇ ਕਿੰਨੇ ਦੇ ਇਹ?
ਇਹ ਸਾਰੇ ਆਪਣੇ ਕੋਲ ਭਾਜੀ ਚੌਂਤੀ ਸੌ ਪੰਜਾਹ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਦੀ ਰੇਂਜ ਤੱਕ ਨੇ। ਸਾਰਿਆਂ ਦੀ ਕੈਮਰੇ ਦੀ ਇੱਕ ਸਾਲ ਦੀ ਵਾਰੰਟੀ ਰਹੇਗੀ। ਉਸ ਤੋਂ ਬਾਅਦ ਆਪਣੇ ਕੋਲ ਆ ਸਪੀਕਰ, ਬਲੂਟੁੱਥ ਸਪੀਕਰ ਵਿੱਚ ਆ ਜਾਏਗਾ ਜੀ। ਇੱਕ ਆਪਣੇ ਕੋਲ ਆ ਸਪੈਕਸ ਵਿੱਚ ਆਇਆ ਸੀਗਾ, ਪਹਿਲੇ ਕੈਮਰਾ ਆਇਆ ਸੀਗਾ, ਉਹ ਨਜ਼ਰ ਆਂਦਾ ਸੀਗਾ। ਹੁਣ ਇਹ ਸਪੈਕਸ ਵਿੱਚ ਤੁਸੀਂ ਆ ਜ਼ੂਮ ਕਰੋ ਹਾਂ, ਇਹਦੇ ਵਿੱਚ ਕੈਮਰਾ ਨਜ਼ਰ ਹੀ ਆਣਾ ਹੈਗਾ ਵੀ ਕੈਮਰਾ ਲੱਗਿਆ ਕਿੱਥੇ ਹੋਇਆ ਜੀ।
ਅੱਛਾ, ਐਨਕ ਦੇ ਵਿੱਚ ਹੀ ਕੈਮਰਾ, ਪਤਾ ਨਹੀਂ
ਹਾਂਜੀ ਹਾਂਜੀ।
ਔਰ ਜਿਨ੍ਹਾਂ ਨੇ ਆਪਣੇ ਸ਼ੀਸ਼ੇ ਦੂਸਰੇ ਨਿਗਾਹ ਵਾਲੇ ਫਿੱਟ ਕਰਵਾ ਕੇ ਕਰਵਾਣੇ ਨੇ, ਉਹਨਾਂ ਨੂੰ ਸਪੈਸ਼ਲ ਨਿਗਾਹ ਵਾਲੇ ਸ਼ੀਸ਼ੇ ਤਿਆਰ ਕਰਵਾ ਕੇ ਫਿੱਟ ਕਰਵਾ ਦਾਂਗੇ, ਉਹਦਾ ਚਾਰ ਸੌ ਰੁਪਈਆ ਖਰਚਾ ਰਹੇਗਾ ਐਨਕ ਦਾ।
ਲੱਗਣਾ ਕਿੱਥੇ ਆ? ਅੱਛਾ, ਉਹ ਵੀ ਹੋ ਜਾਣਗੇ। ਓਕੇ।
ਉਸ ਤੋਂ ਬਾਅਦ ਆਪਣੇ ਕੋਲ ਆ ਕਾਰ ਕੀ ਦੇ ਵਿੱਚ ਅਸੀਂ ਦਿਖਾਇਆ ਸੀ, ਇਹ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ ਸੀਗਾ।
ਇਹਦੇ ਵਿੱਚ ਕੈਮਰਾ ਕਾਰ ਚਾਬੀ ਦੇ ਵਿੱਚ?
ਹਾਂਜੀ, ਆਹ ਬਲਬ ਹੋਲਡਰ ਵਿੱਚ ਇਹਨਾਂ ਨੂੰ ਸਿਰਫ ਵਾਈਫਾਈ ਦੇਣਾ ਹੈ, ਵਾਈਫਾਈ ਦੇ ਨਾਲ ਕਨੈਕਟ ਕਰਕੇ ਆਪਣੇ ਮੋਬਾਈਲ ਫੋਨਾਂ ਦੇ ਉੱਤੇ ਲਾਈਵ ਚੱਲੇਗਾ ਜੀ।
ਓਕੇ, ਹੋਲਡਰ ਦੇ ਵਿੱਚ ਵੀ ਕੈਮਰਾ?
ਆਹ ਹੋਲਡਰ ਵਿੱਚ ਆ ਗਿਆ ਜੀ ਕੈਮਰਾ, ਇਹ ਆਪਣਾ ਇਹਦੇ ਚ ਆ ਗਿਆ ਕੈਮਰਾ, ਆਹ ਚਾਰਜਰ ਵਿੱਚ ਆ ਗਿਆ ਕੈਮਰਾ। ਇੱਕ ਅਸੀਂ ਜਿਹੜੇ ਵਲੋਗਿੰਗ ਕਰਦੇ ਨੇ ਨਾ, ਉਹਨਾਂ ਵਾਸਤੇ ਅਸੀਂ ਬਹੁਤ ਵਧੀਆ ਇੱਕ ਆਈਟਮ ਲੈ ਕੇ ਆਏ ਹੋਏ ਆ। ਆਹ ਦੇਖੋ, ਇਹ ਬਹੁਤ ਘੱਟ ਬਜਟ ਦੇ ਵਿੱਚ ਅਸੀਂ ਚੀਜ਼ ਲੈ ਕੇ ਆਏ ਹੋਏ ਆ। ਇਹਦਾ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਸਿਰਫ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ। ਫੋਰ ਕੇ ਕੈਮਰੇ ਦੀ ਕਲੈਰਿਟੀ ਰਹੇਗੀ। ਮੈਂ ਤੁਹਾਨੂੰ ਕੈਮਰਾ ਚੈੱਕ ਕਰਾਨਾ ਔਰ ਕੈਮਰਾ ਵੀ ਵਾਟਰਪ੍ਰੂਫ ਰਹੇਗਾ ਜੀ। ਆਹ ਦੇਖੋ ਭਾਜੀ ਕਲੈਰਿਟੀ ਕੈਮਰੇ ਦੀ।
ਓਕੇ, ਵਾਟਰਪ੍ਰੂਫ ਆ?
ਇਹ ਜਿਹੜੇ, ਹਾਂਜੀ, ਵਾਟਰਪ੍ਰੂਫ ਜੀ, ਇਹ ਕੇਸ ਦੇ ਵਿੱਚ ਪਾਣਾ, ਵਾਟਰਪ੍ਰੂਫ ਕੈਮਰਾ ਹੋਏਗਾ, ਵਿਦ ਸਕਰੀਨ ਦਿੱਤੀ ਹੋਈ ਹੈ। ਚੌਂਹਠ ਜੀਬੀ ਦਾ ਮੈਮਰੀ ਕਾਰਡ ਜਿਹੜਾ ਸਪੋਰਟ ਕਰਦਾ ਹੈ। ਇੱਕ ਵਾਰੀ ਕੈਮਰੇ ਦੀ ਕਲੈਰਿਟੀ ਦਿਖਾ ਦਿਓ।
ਕਿੰਨੇ ਦਾ ਇਹ?
ਚੌਦਾਂ ਸੌ ਪੰਜਾਹ ਰੁਪਏ ਦਾ ਸਿਰਫ।
ਕੁਆਲਿਟੀ ਬਹੁਤ ਵਧੀਆ ਵਾ।
ਕਲੈਰਿਟੀ ਬਹੁਤ ਵਧੀਆ। ਜਿਹੜੇ ਵਲੋਗਿੰਗ ਕਰਦੇ ਨੇ ਉਹਨਾਂ ਵਾਸਤੇ ਕੈਮਰੇ ਲਿਆਂਦੇ ਹੋਏ ਨੇ। ਫਿਰ ਆਪਣੇ ਕੋਲ ਨੋਰਮਲ ਵਾਈਫਾਈ ਵਾਲੇ ਕੈਮਰੇ ਜਿਹੜੇ ਆਪਣੇ ਕੋਲ ਸ਼ੁਰੂ ਹੋ ਜਾਣਗੇ ਜੀ। ਵਧੀਆ ਕੈਮਰੇ ਨੇ ਸਾਰੇ, ਇੱਕ ਸਾਲ ਦੀ ਗਾਰੰਟੀ ਮਿਲੇਗੀ ਸਾਰੇ ਕੈਮਰਿਆਂ ਦੀ। ਇਹ ਸਾਰੇ ਜਿਨ੍ਹਾਂ ਦੇ ਵਾਈਫਾਈ ਨਹੀਂ ਲੱਗਿਆ ਹੋਇਆ, ਉਹਨਾਂ ਵਾਸਤੇ ਫੋਰ ਜੀ ਬੇਸ ਵਾਲਾ ਸਿਮ ਕੈਮਰਾ ਲੈ ਕੇ ਆਏ ਆ।
ਓਕੇ ਵੀਰੇ।
ਪਹਿਲੇ ਫੋਰ ਜੀ ਸਪੋਰਟ ਕਰਦਾ ਸੀ, ਹੁਣ ਇਹਦੇ ਵਿੱਚ ਫਾਈਵ ਜੀ ਵੀ ਸਪੋਰਟ ਕਰੇਗਾ ਜੀ।
ਕਿੰਨੇ ਦਾ ਇਹ?
ਇਹ ਚੌਵੀ ਸੌ ਪੰਜਾਹ ਰੁਪਏ ਦਾ, ਇੱਕ ਸਾਲ ਦੀ ਗਾਰੰਟੀ, ਵਾਟਰਪ੍ਰੂਫ ਕੈਮਰਾ ਰਹੇਗਾ, ਤਿੰਨ ਸੌ ਸੱਠ ਚਾਰੇ ਪਾਸੇ ਘੁੰਮੇਗਾ ਔਰ ਨੱਬੇ ਡਿਗਰੀ ਅਪ ਐਂਡ ਡਾਊਨ ਘੁੰਮੇਗਾ ਜੀ।
ਓਕੇ।
ਇੱਕ ਅਸੀਂ ਪਿੱਛੇ ਤੁਹਾਨੂੰ ਦਿਖਾਇਆ ਸੀਗਾ ਨਾ, ਅਸੀਂ ਹੁਣ ਇਹ ਕੈਮਰਾ ਲੈ ਕੇ ਆਏ ਆ, ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀਗੀ। ਇਹ ਜਹਾਜ਼ ਕੈਮਰਾ ਆਪਣੇ ਕੋਲ ਅਵੇਲੇਬਲ ਹੋ ਚੁੱਕਿਆ ਸੋਲਰ ਵਾਲਾ।
ਸੋਲਰ ਵਾਲਾ ਇਹ?
ਸੋਲਰ ਵਾਲਾ, ਤੀਹ ਘੰਟੇ ਬੈਟਰੀ ਬੈਕਅਪ ਇਹਦਾ ਕੈਮਰੇ ਦਾ ਆਪਣਾ। ਸਾਰਿਆਂ ਦੀ ਜਿਹੜੀ ਕੈਮਰਿਆਂ ਦੀ ਕਲੈਰਿਟੀ ਤੁਹਾਨੂੰ ਟੌਪ ਕਲਾਸ ਮਿਲੇਗੀ। ਤੁਹਾਨੂੰ ਲਾਈਵ ਇੱਥੇ ਚਲਾ ਕੇ, ਚੈੱਕ ਕਰਵਾ ਕੇ, ਐਕਟੀਵੇਟ ਕਰਕੇ ਕੈਮਰਾ ਦਵਾਂਗੇ।
ਓਕੇ।
ਤੁਸੀਂ ਸਿਰਫ ਜਾ ਕੇ ਆਪਣੇ ਖੇਤਾਂ 'ਚ ਫਿੱਟ ਕਰਨਾ ਹੈ।
ਇਹ ਕਿੰਨੇ ਦਾ?
ਇਹ ਤੁਹਾਨੂੰ ਅਠਾਰਾਂ ਸੌ ਰੁਪਏ ਦਾ ਪਏਗਾ ਸੋਲਰ ਵਾਲਾ ਕੈਮਰਾ, ਤੀਹ ਘੰਟੇ ਦੀ ਬੈਟਰੀ ਬੈਕਅਪ ਤੇ ਕੈਮਰੇ ਦੀ ਗਾਰੰਟੀ ਦੋ ਸਾਲ ਦੀ ਮਿਲੇਗੀ। ਸੋਲਰ ਪਲੇਟ ਦੀ ਨਹੀਂ ਹੈਗੀ, ਕੈਮਰੇ ਦੀ ਗਾਰੰਟੀ ਦੋ ਸਾਲ ਦੀ ਹੈ। ਸੋਲਰ ਪਲੇਟ ਜਿਹੜੀ ਉਹ ਆਪਣੀ ਤੁਸੀਂ ਆਪ ਖੁਦ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਤਿੰਨੋਂ ਕੈਮਰੇ ਤੁਸੀਂ ਜਿੱਧਰ ਮਰਜ਼ੀ ਐਡਜਸਟ ਕਰ ਸਕਦੇ ਆ। ਨਾਲ ਇਹਦੇ ਤੁਹਾਨੂੰ ਸੋਲਰ ਪਲੇਟ ਮਿਲੇਗੀ, ਸੋਲਰ ਪਲੇਟ ਇਹ ਸਟੈਂਡ ਦੇ ਉੱਤੇ ਹੀ ਫਿੱਟ ਹੋ ਜਾਏਗੀ ਔਰ ਇਹਦਾ ਐਕਸੈਸ ਤੁਸੀਂ ਘੱਟ ਤੋਂ ਘੱਟ ਅੱਠ ਮੋਬਾਈਲਾਂ ਤੇ ਚਲਾ ਸਕਦੇ ਹਾਂ ਅਸੀਂ ਇਹ ਕੈਮਰਾ ਵੀ, ਮਤਲਬ ਆਪਣੇ ਫੋਨ ਤੇ ਇੱਕ ਵਾਰੀ ਜਿੰਨੇ ਐਕਸੈਸ ਕਰ ਲਿਆ, ਉਸ ਤੋਂ ਬਾਅਦ ਅੱਗੇ ਜਿੰਨਾ ਮਰਜ਼ੀ ਸ਼ੇਅਰ ਕਰ ਸਕਦੇ ਹਾਂ ਜੀ।
ਓਕੇ। ਓਕੇ।
ਇੱਕ ਅਸੀਂ ਪਹਿਲੇ ਵੋਕੀ ਟੋਕੀ ਦਿਖਾਈ ਸੀਗੀ, ਜਿਹੜੀ ਕਿ ਦੋ ਕਿਲੋਮੀਟਰ ਦੀ ਰੇਂਜ ਵਿੱਚ ਵਰਕ ਕਰਦੀ ਸੀ ਜੀ।
ਓਕੇ।
ਹੁਣ ਇੱਕ ਇਹ ਵੋਕੀ ਟੋਕੀ ਲੈ ਕੇ ਆਏ ਆ ਜੀ, ਇਹ ਪੰਜ ਕਿਲੋਮੀਟਰ ਦੀ ਰੇਂਜ ਵਿੱਚ ਵਰਕਿੰਗ ਕਰਦੀ ਏ। ਆ ਦੇਖੋ, ਇਹਦੇ ਵਿੱਚ ਇੱਕ ਸੌ ਪੱਚੀ ਚੈਨਲ ਦਿੱਤੇ ਹੋਏ ਨੇ, ਨਾਲ ਐਫ ਐਮ ਦਿੱਤਾ ਹੋਇਆ ਵੇ। ਪੰਜ ਕਿਲੋਮੀਟਰ ਦੇ ਏਰੀਆ 'ਚ ਕਿਤੇ ਵੀ ਬੈਠ ਗਏ ਅਸੀਂ ਦੋ ਵੋਕੀ ਟੋਕੀ ਦਾ ਸੈੱਟ ਤੁਹਾਨੂੰ ਇਹ ਇੱਕ ਬਾਕਸ 'ਚ ਇੱਕ ਵੋਕੀ ਟੋਕੀ ਆਏਗੀ। ਦੋ ਪੀਸ ਤੁਹਾਨੂੰ ਪੈਣਗੇ ਅੜਤਾਲੀ ਸੌ ਰੁਪਏ ਦੇ, ਦੋ ਸਾਲ ਦੀ ਵਾਰੰਟੀ ਮਿਲੇਗੀ। ਵਾਈਫਾਈ ਬਾਓਫੈਂਗ ਕੰਪਨੀ ਦੀ ਏ, ਜਿੱਥੇ ਮਰਜ਼ੀ ਬੈਠ ਕੇ ਆਪਰੇਟ ਕਰ ਸਕਦੇ ਆ।
ਓਕੇ।
ਔਰ ਇਹ ਵੋਕੀ ਟੋਕੀ ਲਈ ਕੋਈ ਲਾਇਸੈਂਸ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪੰਜ ਕਿਲੋਮੀਟਰ ਤੋਂ ਜਿਹੜੇ ਥੱਲੇ ਵੋਕੀ ਟੋਕੀ ਏ, ਉਹ ਅਸੀਂ ਆਪਣੀ ਯੂਜ਼ ਕਰ ਸਕਦੇ ਹਾਂ।
ਓਕੇ।
ਸਟਾਰਟਿੰਗ ਪ੍ਰਾਈਸ ਆਪਣੇ ਕੋਲ ਵੋਕੀ ਟੋਕੀ ਦਾ ਨਾਰਮਲ ਜਿਹੜੀ ਹੈ ਪੰਦਰਾਂ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਦੋ ਕਿਲੋਮੀਟਰ ਦੀ ਰੇਂਜ ਤੱਕ ਰਹੇਗੀ ਜੀ।
ਓਕੇ ਜੀ।
ਆਪਣਾ ਤੁਸੀਂ ਆਣਾ ਕਿੱਥੇ ਵੇ? Field Ganj ਸੋਲਾਂ ਨੰਬਰ ਕੂਚਾ, ਦਰਸ਼ਨ ਹਲਵਾਈ ਚੌਂਕ, ਬਾਬੇ ਨਾਨਕ ਦੀ ਹੱਟੀ, ਨਾਲੇ ਵਾਲੇ ਰੋਡ ਦੇ ਉੱਤੇ ਵੇ। ਮੋਬਾਈਲ ਨੰਬਰ ਹੈਗਾ ਜੀ ਨੜਿੰਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ, ਅਠਾਨਵੇਂ ਸਤੱਤਰ ਬਾਨਵੇਂ ਪੱਚੀ ਵੀਹ। ਜਿਨ੍ਹਾਂ ਨੇ ਘਰਾਂ 'ਚ ਆਰਡਰ ਕਰਾਉਣਾ ਵੇ, ਉਹ ਤੁਸੀਂ WhatsApp ਤੇ ਸਕਰੀਨਸ਼ਾਟ ਪਾ ਦਿਓ, ਤੁਹਾਨੂੰ ਜਿਹੜੀ ਵੀ ਆਈਟਮ ਚਾਹੀਦੀ ਤੁਹਾਡੇ ਘਰੇ ਪਹੁੰਚਾ ਦਾਂਗੇ ਜੀ।
ਓਕੇ।